ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ ਕੋਲੇ, ਚੰਗੇ ਰਿਕਾਰਡ ਵਾਲੀਆਂ ਨੇ। ਇੱਕ ਤਾਜੀ ਸੂਈ ਆ, ਇੱਕ ਗੱਬਣਾ ਵੀਰੇ। ਵੀਡੀਓ we and ਤਾਈਂ ਜਰੂਰ ਵੇਖਿਓ। ਆਓ ਵੀਰੇ, ਇਹਨਾਂ ਪਰ ਲੈਨੇ ਆ ਵੀਰੇ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਹੋਰ ਕੀ ਹਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ। ਤੁਸੀਂ ਸੁਣਾਓ ਵੀਰੇ?
ਬਸ ਚੜ੍ਹਦੀ ਕਲਾ ਜੀ।
ਠੀਕ ਠਾਕ ਜੀ। ਹਾਂ ਵੀਰੇ, ਨਾਂ ਦੱਸੀ ਆਪਦਾ।
ਨਾਮ ਮੇਰਾ ਬਚਿੱਤਰ ਸਿੰਘ ਹੈ ਜੀ, ਪਿੰਡ ਬੇਗਿਆ ਹੈ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤੇ ਫੋਨ ਨੰਬਰ ਹੈਗਾ ਬਾਹਠ ਅੱਠ ਸੌ ਪੰਜ ਛਿਆਨਵੇਂ ਨੌ ਸੌ ਇੱਕੀ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਤਾਂ ਵੀਰੇ ਕਿਹੜੀ ਉਧਰ ਆਪਾਂ ਵੀ ਵੀਡੀਓ ਅਪਲੋਡ ਕੀਤੀ, ਉਹ ਵੀ ਕਾਫੀ ਵੱਡੀਆਂ ਵੈੜਾਂ ਸੀ, ਚੰਗੇ ਰਿਕਾਰਡ ਵਾਲੀਆਂ ਸੀ।
ਹਾਂਜੀ।
ਤਾਂ ਫਿਰ ਉਹਨਾਂ ਦਾ ਕਾਫੀ ਆਇਆ ਫੋਨ, ਕਿਵੇਂ ਹੋਇਆ?
ਪਹਿਲੇ ਫੋਨ ਤੇ ਵੇਖੀਆਂ ਸੀ ਉਹ, ਪਹਿਲੇ ਫੋਨ ਤੇ ਚਲੇ ਗਈਆਂ।
ਅੱਛਾ, ਪਹਿਲੇ ਫੋਨ ਤੇ। ਠੀਕ ਹੈ ਜੀ, ਕਿਉਂਕਿ ਵੈੜਾਂ ਚੰਗੀਆਂ ਸੀਗੀਆਂ, ਇੱਕ ਰੇਟ ਤੁਹਾਡਾ ਬਹੁਤ ਜਾਇਜ਼ ਸੀਗਾ ਤੇ ਚੰਗੇ ਰਿਕਾਰਡ ਵਾਲੀਆਂ।
ਹਾਂਜੀ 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 ਹਾਂਜੀ।
ਤੇ ਵੀਰੇ ਹੁਣ ਵੀ ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ, ਵੈੜਾਂ ਬਹੁਤ ਟੌਪ ਕਲਾਸ ਨੇ, ਵੱਡੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ। ਤਾਂ ਅੱਜ ਵੀ ਵੀਰ ਜੀ ਰੇਟ ਜਾਇਜ਼ ਹੀ,
ਰੇਟ ਬਿਲਕੁਲ ਜਾਇਜ਼ ਦੇਣੇ ਜੀ, ਛੋਟੇ ਛੋਟੇ ਭਾਅ, ਛੋਟੇ ਭਾਅ ਜੀ, ਛੋਟੇ ਭਾਅ।
ਛੋਟੇ ਭਾਅ ਹੋਣਗੇ, ਹਨਾ ਜੀ? ਬਿਲਕੁਲ। ਤਾਂ ਪਹਿਲੇ ਨੰਬਰ ਤੇ ਵੈੜ ਆ ਵੀਰੇ, ਇਹਦੇ ਬਾਰੇ ਇਹ ਤੋਂ ਸ਼ੁਰੂ ਕਰ ਲਈਏ ਹਨਾ, ਇਹਦੇ ਬਾਰੇ ਦੱਸ ਦਿਓ।
ਇਹ ਵੀਰ ਜੀ ਸਵੇਰ ਦੀ ਸੂਈ ਜੇ, ਜੇਰ ਪ੍ਰੋਪਰ ਪਾਤੀ ਇਹਨੇ, ਤੇ ਠੰਡੀ ਧੀਰੀ ਬਹੁਤ ਜ਼ਿਆਦੀ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਵਧੀਆ ਨਿਕਲਿਆ ਚਵਾ ਵੀਰੇ?
ਹਾਂ, ਜਵਾਬ ਸਮਾ ਇੱਕ ਨੰਬਰ ਆਈ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਵੱਡੀ ਵੈੜ ਆ ਵੀਰੇ, ਤੇ ਸੂਆ
ਸੂਆ ਪਹਿਲਾ ਹੀ।
ਪਹਿਲਾ ਆ?
ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਖੋਲੀਏ ਵੀਰੇ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, ਉਹ ਪਹਿਲਾ ਹੀ ਸੂਆ, ਥਣ ਚੈੱਕ ਕਰੋ, ਕੀ ਕਹਿਣੇ ਥਣਾਂ ਦੇ, ਕਿਆ ਬਾਤ ਹੈ ਜੀ। ਐ ਨੋਕ ਵਾਲਾ ਥਣ ਆ ਗਿਆ, ਵੱਡੀ ਵੈੜ, ਚੰਗੇ ਰਿਕਾਰਡ ਵਾਲੀ, ਕਿਆ ਬਾਤ ਹੈ ਜੀ। ਤੇ ਵੀਰ ਜੀ ਫਿਰ ਇਹ ਪਹਿਲਣ ਦੁੱਧ ਚੰਗਾ ਚਵਾ ਜੂ ਵੈੜ?
ਵੀਰ ਜੀ ਵੀਹ ਪਲੱਸ ਚ ਆਊਗੀ ਜੀ।
ਵੀਹ ਤੋਂ ਪਲੱਸ ਜਾਊ।
ਹਾਂਜੀ।
ਲੇਵਾ ਹੀ ਬੜਾ ਸ਼ਾਨਦਾਰ ਲੱਗਿਆ ਜੀ, ਖੁੱਲੇ ਲੇਵੇ ਦੀ ਮਾਲਕਾ, ਵੱਡੇ ਲੇਵਾ ਲੱਗਿਆ, ਥਣ ਵੀ ਨੋਕ ਵਾਲਾ। ਤੇ ਵੇਖੋ ਵੀਰੋ ਕੀ ਕਹਿੰਦੇ ਲੇਵੇ ਦੇ, ਤੇ ਕੱਦ ਕਾਠ ਵੀ ਫੁੱਲ ਆ। ਤੋਰ ਦੇ ਮਾੜੀ ਲੰਮੀ ਲਿਆਓ ਵੀਰੇ ਇਹਨੂੰ, ਲੰਮੀ ਤੋਰੋ ਹੋਰ। ਤਾਂ ਬੇਲ ਵੀ ਵੀਰਿਓ ਲੰਮੀ ਆ, ਕੱਦ ਕਾਠ ਵੀ ਬਹੁਤ ਸੋਹਣਾ। ਤੇ ਲੇਵੇ ਦੀ ਗੱਲ ਕਰੀਏ ਤੇ ਇੱਕ ਹੁੰਦੇ ਨੇ ਥੱਬਾ ਲੇਵਾ, ਇੱਕ ਹੁੰਦਾ ਪੰਡਾਂ ਵਾਲਾ ਲੇਵਾ ਵੀਰੇ, ਪੰਡਾਂ ਹੀ ਥੱਲਿਓਂ ਪਾਈਆਂ, ਕਲਾਵੇ ਪਾਏ ਆ। ਤਾਂ ਪਹਿਲਾ ਹੀ ਸੂਆ ਹਜੇ ਵੈੜ, ਤਾਂ ਬੇਲ ਬੂਲ ਕਾਫੀ ਲੰਮੀ ਆ। ਇਹ ਫੈਂਟ ਫੂੰਡ ਇਹਦੀ ਚੰਗੀ ਆਊ ਹਨਾ, ਕਰੋਸ ਪੰਨ ਆ, ਫੈਂਟ ਚੰਗੀ ਆਊਗੀ।
ਸਾਰੀ ਚੰਗੀ ਹੈ ਜੀ ਉੱਛੀ, ਖਾਣ ਕੋਲ ਵੇਖ ਲਓ,
ਥਣ ਮਈਆਂ ਵਾਲਾ ਆ ਗਿਆ ਜੀ,
ਲੇਵਾ ਵਿਖਾ ਦਿਓ ਚੰਗੀ ਤਰ੍ਹਾਂ।
ਲੇਵਾ ਬਹੁਤ ਸ਼ਾਨਦਾਰ ਲੱਗਿਆ ਜੀ ਹਨਾ।
ਹੈ ਕਿ ਨਹੀਂ ਥੱਬਾ ਲੱਗਾ?
ਕਿਹੜਾ ਵੀਰ ਦੂਰੋਂ ਆ ਜਾਊਗਾ ਨਾ ਚੱਲ ਕੇ ਵੀਰੇ, ਤੁਸੀਂ ਆਓਗੇ, ਤੁਸੀਂ ਵੈੜ ਨਹੀਂ ਛੱਡ ਕੇ ਜਾਂਦੇ। ਬਾਕੀ ਰੇਟ ਦੀ ਗੱਲ ਵੀਰੇ ਕੋਲ ਪੁੱਛ ਲੈਂਦੇ ਆ, ਕਿੰਨੇ ਦੀ ਵੈੜ ਆਪਾਂ ਦੇਣੀ ਆ ਇਹ, ਕਿੰਨੇ ਦੀ ਵੀਰ ਜੀ ਦੇ ਦੇਣੀ ਵੈੜ ਤੁਸੀਂ?
ਰੇਟ ਦੇ ਵੀਰ ਜੀ ਇੱਕ ਪੰਜ ਜੀ।
ਇੱਕ ਪੰਜ ਦੀ?
ਹਾਂਜੀ।
ਠੀਕ ਆ, ਕਰ ਦਿਓ ਵਿੱਚੋਂ
ਬਾਕੀ ਹਾਂ ਨਾ ਜਿਹੜੀ ਆਪਾਂ ਨੱਬੇ ਹਜ਼ਾਰ ਦੀ ਵੱਛੀ ਦੇਣੀ।
ਨੱਬੇ ਦੀ।
ਹਾਂਜੀ ਹਾਂ ਨਾ, ਬਿਲਕੁਲ ਛੋਟਾ ਜਿਹਾ ਰੇਟ ਲੈਣਾ।
ਕਿਆ ਬਾਤ ਹੈ, ਨਹੀਂ ਜਾਇਜ਼ ਹੈ ਬਿਲਕੁਲ। ਤਾਂ ਉਹ ਚੋਂ ਵੀ ਛੋਟ ਛੱਪਾ ਹੋ ਜਾਊ ਹਨਾ,
ਛੋਟ ਛੱਪਾ ਕਰ ਦਾਂਗੇ, ਮਾਣ ਤਾਣ ਕਰ ਦਾਂਗੇ ਜੀ।
ਕਰ ਦਈਏ ਇੱਕ ਵਾਰੀ ਹਨਾ,
ਕਰ ਦਿਓ ਜੀ, ਤੁਸੀਂ ਕਰ ਦਿਓ।
ਤਿੰਨ ਹਜ਼ਾਰ ਛੱਡ ਦਿਓ ਨੱਬੇ ਤੋਂ ਵੀਰੇ, ਸਤਾਸੀ ਹਜ਼ਾਰ ਦੀ ਹਨਾ ਜੀ।
ਠੀਕ ਹੈ ਜੀ।
ਤਾਂ ਬਾਕੀ ਕੋਈ ਫੋਨ ਲਾ ਲੇ, ਮੋੜ ਦੇਣੀ ਹਨਾ ਵੀਰੇ, ਛੱਡ ਕੇ ਨਹੀਂ ਜਾਊ।
ਛੱਡ ਕੇ ਨਹੀਂ ਜਾਂਦਾ ਕੋਈ ਵੀ ਰਾਜੂਗਾ ਜੀ, ਥੱਬੇ ਦਾ ਚੱਡਾ ਜੀ।
ਬਿਲਕੁਲ ਬਿਲਕੁਲ। ਮੰਗਣ ਵੀਰੇ ਭਾਵੇਂ ਇੱਕ ਦਸ ਵੇਖ ਜੀ ਵੈੜ ਦਾ ਮੰਗ ਲਾ ਹਨਾ, ਕਿਉਂ ਵੀ ਖੁੱਲੇ ਲੇਵੇ ਦੀ ਮਾਲਕ ਆ, ਥਣ ਸਪੈਸ਼ਲ ਆ, ਕੱਦ ਕਾਠ ਆ, ਤੇ ਕਿਹੜਾ ਵੀਰ ਆਊਗਾ ਚੱਲ ਕੇ ਉਹ ਮੋੜ ਕੇ ਕਿਵੇਂ ਚੱਲ ਜੂ ਹਨਾ।
ਹਾਂਜੀ। ਫੁੱਲ ਵੱਡੀ ਵੱਛੀ ਹੈ ਜੀ।
ਟੌਪ ਕਲਾਸ ਵੈੜ ਆ। ਬੱਚਾ ਇਹਨੇ ਕੀ ਪਾਲਿਆ ਵੀਰ ਜੀ?
ਮਗਰ ਵੱਛਾ ਜੀ।
ਵੱਛਾ ਆ ਗਿਆ ਮਗਰੇ ਦੇ।
ਤਾਂ ਵੇਖੋ ਵੀਰੋ, ਆਹ ਬੱਚਾ ਆ ਗਿਆ, ਕਿਆ ਬਾਤ ਹੈ ਜੀ। ਹਾਂ ਨਾ ਸਤਾਸੀ ਦੀ, ਬਾਕੀ ਕੋਈ ਫੋਨ ਲਾ ਲੇ, ਹਨਾ ਜੀ।
ਹਾਂ ਹਾਂ ਨਾ।
ਠੀਕ ਹੈ ਜੀ। ਹਾਂਜੀ, ਦੂਜੇ ਨੰਬਰ ਤੇ ਆ ਗਈ ਵੈੜ ਵੀਰੇ।
ਇਹ ਗੱਭਣ ਜੇ ਵੱਛੀ, ਫੁੱਲ ਵੱਡੀ ਜੇ, ਹਫਤਾ ਲੈਂਦੀ ਜੇ, ਇੱਕ ਹਫਤਾ ਬਾਕੀ ਜੇ।
ਇਹ ਗੱਭਣ ਆ? ਠੀਕ ਹੈ ਜੀ। ਇੱਕ ਹਫ਼ਤਾ ਬਾਕੀ ਆ। ਠੀਕ ਹੈ, ਇਹ ਵੀ ਵੱਡੀ ਵੈੜ ਆ। ਇਹ ਸੂਆ ਦੂਜਾ।
ਇਹ ਸੂਆ ਦੂਜਾ ਜੀ। ਹਾਂਜੀ।
ਤਾਂ ਇਹਦਾ ਪਹਿਲਣ ਦਾ ਕੋਈ ਦੱਸਿਆ ਉਹਨਾਂ?
ਪਹਿਲਾਂ ਦਾ ਤੇਈ ਕਿਲੋ ਦਾ ਰਿਕਾਰਡ ਜੀ ਇਹਦਾ।
ਤੇਈ ਕਿਲੋ ਦਾ।
ਹਾਂਜੀ, ਪੱਚੀ ਪਲੱਸ ਦੁੱਧ ਚਵਾਊਗੀ ਇਹ।
ਠੀਕ ਆ। ਹਾਂ, ਫਿਰ ਤਾਂ ਪੱਚੀ ਤੋਂ ਜਾਊ ਬਾਹਰ, ਹਨਾ।
ਹਾਂਜੀ ਹਾਂਜੀ।
ਤਾਂ ਹੈ ਵੀ ਵੱਡੀ ਹੈ, ਇਹ ਵੀ ਲੰਮੀ ਬੇਲ ਦੀ ਆ।
ਫੁੱਲ ਵੱਡੀ ਆ ਜੀ, ਫੁੱਲ।
ਬਿਲਕੁਲ।
ਹਾਂਜੀ।
ਖੋਲੀਏ ਵੀਰ ਜੀ, ਤੋਰਾ ਵਿਖਾਈਏ ਇਹਦਾ। ਤਾਂ ਵੇਖੋ ਵੀਰੇ, ਇਹ ਵੀ ਕੱਦ ਕਾਠ ਵਾਲੀ ਆ, ਵੱਡੀ ਵੈੜ ਆ। ਤਾਂ ਪਹਿਲਣ ਦਾ ਚੰਗਾ ਰਿਕਾਰਡ ਰਿਹਾ ਕਿ ਦੂਜਾ ਸੂਆ ਵੀਰਿਓ। ਤਾਂ ਲੇਵਾ ਚੈੱਕ ਕਰ ਲਓ। ਹਜੇ ਲੈ ਜੂ ਵੀਰ ਜੀ ਦਸ ਬਾਰਾਂ ਦਿਨ,
ਹਫਤਾ ਆਂਦੇ ਸੀ, ਦਸ ਦਸ ਵੀ ਲੈ ਸਕਦੀ ਹੈ।
ਦਸ ਬਾਰਾਂ ਦਿਨ ਲੈ ਜੂ ਹਜੇ ਕਰੀਬ ਫਿਰ।
ਹਾਂਜੀ ਹਾਂਜੀ।
ਤਾਂ ਬਾਕੀ ਵੀਰਿਓ, ਇਹਦਾ ਵੀ ਕੱਦ ਕਾਠ ਬਹੁਤ ਫੁੱਲ ਕੱਦ ਕਾਠ ਵਾਲੀ ਆ।
ਹਾਈਟ ਵੇਖ ਲਓ,
ਬਿਲਕੁਲ, ਹਾਈਟ ਬਹੁਤ ਆ, ਬੇਲ ਬੂਲ ਵੀ ਬਹੁਤ ਆ, ਲੰਮੀ ਬੇਲ ਆ ਕਾਫੀ।
ਠੰਡੀ ਧੀਰੀ ਬਹੁਤ ਜ਼ਿਆਦਾ ਜੀ।
ਠੀਕ ਆ ਜੀ।
ਹਾਂਜੀ।
ਥਣ ਵੀ ਚੰਗਾ ਸਪੈਸ਼ਲ ਲੱਗਿਆ, ਐ ਚਵਾਈ ਵਾਲਾ ਥਣ ਲੱਗਿਆ।
ਥਾਣ ਵੀ ਇਹ ਵੇਖ ਲਓ, ਇੱਕ ਨੰਬਰ ਲੱਗਾ ਜੀ, ਇੱਕ ਨੰਬਰ ਆ ਜੀ।
ਕਿਆ ਬਾਤ ਹੈ ਜੀ, ਬਹੁਤ ਚੰਗੇ ਰਿਕਾਰਡ ਵਾਲੀ ਆ। ਤਾਂ ਬਾਕੀ ਵੀਰਿਓ, ਇਹਦੇ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਚੈੱਕ ਕਰ ਲਓ।
ਵੇਖੋ ਜੀ।
ਠੀਕ, ਕਿਆ ਬਾਤ ਆ ਵੀਰੇ। ਹੁਣ ਕਿਦਾਂ ਵੱਡੀ ਵੈੜ ਆ, ਦੁੱਧ ਤਾਂ ਇਹਨੇ ਭਰਨਾ ਹੀ ਭਰਨਾ, ਹਨਾ। ਤਾਂ ਅੱਗੋਂ ਦੁੱਧ ਵੀਰਾਂ ਦੀ ਸੇਵਾ ਦਾ ਜੀ, ਦੁੱਧ ਪਾਈ ਦਾ।
ਹਾਂਜੀ।
ਤਾਂ ਵੀਰੇ ਮੁੱਲ ਇਹਦਾ?
ਮੁੱਲ ਵੀਰ ਜੀ ਵੱਛੀਆਂ ਇਹੋ ਜਿਹੀਆਂ ਲੱਖ ਲੱਖ ਦੀਆਂ ਵਿਕਦੀਆਂ ਜੀ, ਪਰ ਹੁਣ ਟਾਈਮ ਲੈਂਦੀਆਂ, ਅਸੀਂ ਸਸਤੇ ਭਾਅ ਦੇ ਦੇਣੀ।
ਹਾਂਜੀ, ਬਿਲਕੁਲ।
ਮੁੱਲ ਪਚਾਸੀ, ਹਾਂ ਨਾ ਅੱਸੀ ਦੀ।
ਹਾਂਜੀ, ਹਾਂ ਨਾ ਅੱਸੀ ਦੀ ਹੈ।
ਹਾਂਜੀ।
ਠੀਕ ਹੈ, ਉਹ ਚੋਂ ਮਾਨਤਨ ਹੋ ਜੂ ਜੀ।
ਮਾਨਤਾਨ ਕਰ ਦਾਂਗੇ ਜੀ।
ਇੱਕ ਹੀ ਗੱਲ ਕਰਦੀ ਵੀਰੇ, ਪੂਰੇ ਛਿਹੱਤਰ ਹਜ਼ਾਰ ਦੀ, ਹਨਾ ਜੀ।
ਕਰ ਦਿਓ ਜੀ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਤਾਂ ਵੇਖੋ ਵੀਰੋ, ਛਿਹੱਤਰ ਦੀ ਵੈੜ ਹੋ ਜੂਗੀ, ਪਰ ਵੱਡੀ ਵੈੜ ਆ, ਵਜਨ ਵਾਲੀ ਆ, ਬੇਲ ਬੂਲ ਲੰਮੀ ਆ, ਥਣ ਥੁਣ ਬਹੁਤ ਵਧੀਆ ਲੱਗਿਆ, ਤਾਂ ਬਹੁਤ ਚੰਗੀ ਵੈੜ ਆ। ਠੀਕ ਹੈ ਜੀ, ਚੰਗੇ ਰਿਕਾਰਡ ਵਾਲੀ ਆ ਜੀ। ਪਹਿਲਣ ਨੇ ਤੇਈ ਲੀਟਰ ਦੇ ਕਰੀਬ ਦੁੱਧ ਚਵਾਤਾ, ਇਹ ਕੀ ਪੱਚੀ ਪਲੱਸ ਜਾਊ।
ਐ ਤਾਂ ਪੱਚੀ ਪਲੱਸ ਤੋਂ ਆਊਗੀ ਜੀ। ਵੇਖ ਲਓ ਹਾਈਟ ਵੇਖ ਲਓ, ਫੁੱਲ ਵੱਡੀ ਹੈ।
ਬਿਲਕੁਲ। ਤਾਂ ਵੀਰ ਜੀ ਕਿਦਾਂ ਜੇ ਕੋਈ ਵੀਰ ਪਾਲੂਗਾ, ਜੋੜਾ ਪਾਲੂ ਤਾਂ ਦੋ ਹਜ਼ਾਰ ਛਿਆਂ ਦਿਓ, ਹਨਾ, ਰੇਟ ਜਾਇਜ਼ ਆ, ਦੋ ਹਜ਼ਾਰ ਜੋੜੇ 'ਚ ਛੱਡ ਦਿਓ ਜੋ ਕਿ ਵੀਰ ਜੋੜਾ ਪਾਲੂ ਤਾਂ।
ਜੋੜੇ ਚੋਂ ਮਾਨਤਾਨ ਕਰ ਦਾਂਗੇ।
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਫੋਨ ਤੁਸੀਂ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ, ਜੋੜੇ ਦੇ ਵਿੱਚੋਂ ਹੀ ਛੋਟ ਛੱਪਾ ਹੋ ਜੂ। ਤਾਂ ਇੱਕ ਵਾਰੀ ਵੀਰੇ ਤੋਰਾ ਵਿਖਾ ਦਈਏ ਇਹਦਾ, ਸੂਈ ਦਾ ਵੀ ਤੇ ਉਹਦਾ ਵੀ, ਹਨਾ। ਤਾਂ ਬਾਕੀ ਇੱਕ ਵਾਰੀ ਤੋਰਾ ਵੀਰੇ ਚੈੱਕ ਕਰ ਲਿਓ। ਬੇਨਤੀ ਇਹੋ ਆ ਵੀ ਬੇਸ਼ੱਕ ਕੈਮਰੇ 'ਚ ਛੋਟੀਆਂ ਲੱਗਣ ਦੀਆਂ, ਹੁਣ ਫੁੱਲ ਵੱਡੀਆਂ ਨੇ ਵੀਰੇ, ਉਹ ਲੰਮੀ ਬੇਲ ਆ, ਐ ਲੇਵੇ ਲੂਵੇ ਚੰਗੇ ਧੜੱਲੇਦਾਰ ਲੱਗੇ ਆ। ਤੇ ਫੋਨ ਤੁਸੀਂ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ, ਅਠਾਸੀ ਹਜ਼ਾਰ ਦੀ ਵੀਰ ਕਹਿੰਦਾ ਵੈੜ ਹੋ ਜੂ, ਕੋਈ ਲੱਖ ਨਹੀਂ, ਇੱਕ ਪੰਜ ਮੁੱਲ ਨਹੀਂ ਹੈਗਾ। ਤਾਂ ਬੇਲ ਬੂਲ ਕਾਫੀ ਲੰਮੀ ਆ ਵੈੜਾਂ ਦੀ, ਥਣ ਥੁਣ ਵਧੀਆ ਲੱਗੇ ਆ, ਤਾਂ ਸੋਹਣੀਆਂ ਵੈੜਾਂ ਨੇ। ਤਾਂ ਬਾਕੀ ਇਹੋ ਬੇਨਤੀ ਆ।
ਬੱਚਾ ਖਾ ਕੇ ਖਾ ਲੈਣਾ ਜੀ, ਬੱਚਾ ਖਾ ਲਈਏ।
ਹਾਂਜੀ, ਹਾਂਜੀ ਹਾਂਜੀ, ਉਠਾ ਦਿਓ, ਉਠਾ ਦਿਓ। ਤਾਂ ਵੇਖੋ ਵੀਰੋ, ਇਹ ਸੂਈ ਤਾਜੀ ਆ, ਪ੍ਰੋਪਰ ਜੇਰ ਵਗੈਰਾ ਵੀ ਪਾਤੀ ਵੀਰ ਕਹਿੰਦਾ, ਤਾਂ ਵਧੀਆ ਚਵਾ ਲੱਗਿਆ। ਠੀਕ ਹੈ ਜੀ, ਬਿਲਕੁਲ ਤਾਜੀ ਸੂਈ ਹੈ ਬਿਲਕੁਲ ਹਜੇ। ਤਾਂ ਬਾਕੀ ਫੋਨ ਤੁਸੀਂ ਵੀਰ ਨੂੰ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ। ਤਾਂ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੀ ਸਬਸਕ੍ਰਾਈਬ ਕਰੀ ਚੱਲਿਓ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ। ਤਾਂ ਬਾਕੀ ਐਡਰੈਸ ਵੀਰੇ ਇੱਕ ਵਾਰੀ ਪਿੰਡ ਦੱਸ ਦਿਓ।
ਪਿੰਡ ਬੇਗਿਆ ਵਾਲਿਆ ਜੀ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਮਜੀਠਾ ਜੀ।
ਹਾਂਜੀ, ਠੀਕ ਹੈ ਜੀ।
ਫੋਨ ਨੰਬਰ ਬਾਹਠ ਅੱਠ ਸੌ ਪੰਜ ਛਿਆਨਵੇਂ ਨੌ ਸੌ ਇੱਕੀ ਜੀ।
ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ।